ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਡੀਸੀ ਪਠਾਨਕੋਟ ਮੁਰਦਾਬਾਦ। ਸਿਆਸੀ ਲੋਕਾਂ ਦੀਆਂ ਰੋਟੀਆਂ ਤੇ ਪਾਉਣ ਵਾਲਾ ਡੀਸੀ ਪਠਾਨਕੋਟ ਮੁਰਦਾਬਾਦ। ਧੱਕੇ ਨਾਲ ਜ਼ਮੀਨਾਂ ਖੋਹਣ ਵਾਲਾ ਪ੍ਰਸ਼ਾਸਨ ਮੁਰਦਾਬਾਦ। ਧੱਕੇ ਨਾਲ ਜ਼ਮੀਨਾਂ ਖੋਹਣ ਵਾਲਾ ਬੈਂਕ ਮੈਨੇਜਰ ਮੁਰਦਾਬਾਦ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ KRT News Network, ਦੇਸ਼ ਕੀ ਆਵਾਜ਼। ਮੈਂ ਤੁਹਾਡੇ ਨਾਲ ਮਹਿਕ ਰੰਧਾਵਾ। ਦੱਸ ਦਈਏ ਕਿ ਪਿੰਡ ਗੂੜਾ ਦੇ ਵਿੱਚ ਇਸ ਵੇਲੇ ਆਪਾਂ ਮੌਜੂਦ ਹਾਂ ਔਰ ਦੱਸ ਦਈਏ ਕਿ ਕੋਵਿਡ ਕਾਲ ਦੇ ਵਿੱਚ ਦੌਰਾਨ ਜਿਹੜਾ ਹੈ ਕਿਸਾਨਾਂ ਦੇ ਵੱਲੋਂ ਜ਼ਮੀਨ ਜਿਹੜੀ ਹੈ ਅ, ਕੋਵਿਡ ਕਾਲ ਦੇ ਦੌਰਾਨ ਜਿਹੜਾ ਹੈ ਲੋਨ ਲਿੱਤਾ ਗਿਆ ਸੀ ਕਿਸਾਨਾਂ ਦੇ ਵੱਲੋਂ ਔਰ ਜਿਹੜੀ ਜ਼ਮੀਨ ਆ ਉਹ ਬੈਂਕ ਦੇ ਵੱਲੋਂ ਹੁਣ ਕਿਸੇ ਥਰਡ ਪਾਰਟੀ ਦੇ ਨਾਂ ਕੀਤੀ ਜਾ ਰਹੀ ਹੈ ਕਿਸ਼ਤਾਂ ਨਾ ਉਤਾਰਨ ਦੇ ਚਲਦਿਆਂ। ਸੋ ਦੱਸ ਦਈਏ ਕਿ ਕਿਸਾਨ ਜਥੇਬੰਦੀ ਦੇ ਵੱਲੋਂ ਇੱਥੇ ਧਰਨਾ ਜਿਹੜਾ ਹੈ ਪਿੰਡ ਅ, ਗੂੜਾ ਦੇ ਵਿੱਚ ਦਿੱਤਾ ਗਿਆ ਹੈ ਔਰ ਇੱਥੇ ਸੌ ਤੋਂ ਦੋ ਸੌ ਲਗਭਗ ਜਿਹੜੇ ਕਿਸਾਨ ਨੇ ਇੱਥੇ ਧਰਨਾ ਦੇ ਕੇ ਬੈਠੇ ਨੇ ਔਰ ਅ, ਵਧੇਰੀ ਜਾਣਕਾਰੀ ਲਵਾਂਗੇ ਇੱਥੇ ਅ, ਕਿਸਾਨਾਂ ਦੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਮ ਆਪਣਾ?
ਬਲਵਿੰਦਰ ਸਿੰਘ।
ਕੀ ਮਾਮਲਾ ਹੈ, ਥੋੜਾ ਵਧੇਰੀ ਜਾਣਕਾਰੀ ਦਿਓ।
ਇਹ ਜੀ ਮਾਮਲਾ ਇੱਕ ਗੂੜੇ ਕਲਾਂ ਤੋਂ ਕਿਸਾਨ ਆ, ਜਿਹਨੇ ਕੋਈ ਅ, ਕਰੋਨਾ ਕਾਲ ਤੋਂ ਪਹਿਲੇ ਬੈਂਕ ਵਿੱਚ ਲਿਮਟ ਬਣਾਈ ਸੀ ਆਪਣੀ। ਉਹ ਲਿਮਟ ਕਿਸੇ ਕਾਰਨ ਕੋਈ ਫਸਲਾਂ ਦੇ ਮਰਨ ਪਿੱਛੇ ਅ, ਇੱਕ ਹੜ੍ਹ ਵੀ ਆਇਆ, ਉਹਦੇ ਨਾਲ ਵੀ ਫਸਲਾਂ ਮਰ ਗਈਆਂ, ਉਹਦੇ ਕੋਲ ਕਿਸ਼ਤ ਨਹੀਂ ਭਰੀ ਗਈ। ਉਹ ਬੈਂਕ ਮੈਨੇਜਰ ਨੇ ਕਿਸੇ ਹੋਰ ਪਾਰਟੀ ਨੂੰ ਧਿਰਕ ਬਣਾ ਕੇ ਤੇ ਉਹਨੂੰ ਰਜਿਸਟਰੀ ਕਰ ਦਿੱਤੀ। ਜਿਹੜਾ ਕਿਸਾਨ ਦਾ ਕਰਜ਼ਾ ਸੀ ਉਹ ਸਾਰਾ ਹੀ ਚਾਲੀ ਲੱਖ ਤੇ ਚੌਵੀ ਕਿੱਲੇ ਪੈਲੀ ਜਿਹੜੀ ਆ ਉਹ ਕਿਸਾਨ ਦੀ ਕਿਸੇ ਹੋਰ ਪਾਰਟੀ ਨੂੰ ਬੈ ਕਰ ਦਿੱਤੀ।
ਕਿੰਨੀਆਂ ਕਿਸ਼ਤਾਂ ਨੇ ਉਤਾਰੀਆਂ ਉਹਨਾਂ ਨੇ? ਕਿ ਕਿੰਨਾ ਦਾ ਹੈ, ਕਿੰਨਾ ਦੇ ਸੀ, ਕਿੰਨਾ ਨੇ ਲਿੱਤੀ ਉਹ?
ਇਹ ਜਤਿੰਦਰ ਜੀ ਆ ਕੋਈ ਅ, ਅ, ਹਾਂ, ਮੌਜੂਦ ਆ ਇੱਥੇ, ਉਹਨਾਂ ਨਾਲ ਵੀ ਤੁਹਾਡੀ ਗੱਲ ਕਰਾਵਾਂਗੇ।
ਮੌਜੂਦ ਨੇ ਇੱਥੇ? ਬੁਲਾਓ ਉਹਨਾਂ ਨੂੰ।
ਉਹ ਜ਼ਮੀਨ ਜਿਹੜੀ ਆ ਦੇਖੋ, ਉਹ ਤਿੰਨ ਚਾਰ ਕਿੱਲੇ ਨਾਲ ਉਹ ਜਿਹੜਾ ਕਰਜ਼ਾ ਸੀ ਉਹਦੀ ਪੂਰਤੀ ਹੋ ਸਕਦੀ ਸੀ, ਕਿਉਂ ਇੱਥੇ ਤੀਹ ਲੱਖ ਦੇ ਹਿਸਾਬ ਨਾਲ ਰਜਿਸਟਰੀ ਹੋਈ ਆ, ਬਾਜ਼ਾਰੀ ਕੀਮਤ ਨਹੀਂ ਲਈ ਗਈ। ਜਿਹੜੀ ਸਰਕਾਰੀ ਕੀਮਤ ਸੀ ਉਹ ਛੇ ਲੱਖ ਦੇ ਹਿਸਾਬ ਨਾਲ ਪੈਲੀ ਸਾਰੀ ਵੇਚ ਦਿੱਤੀ। ਕੋ ਵੱਡੀ ਰਕਮ ਜਿਹੜੀ ਆ ਮਾਲ ਮਹਿਕਮੇ ਦੇ ਅਧਿਕਾਰੀ ਤੇ ਜਿਹੜਾ ਮੈਨੇਜਰ ਸੀ ਉਹ ਰਲ ਕੇ ਤੇ ਪ੍ਰੀ ਪਲਾਨ ਜਿਹੜਾ ਕੰਮ ਕੀਤਾ ਗਿਆ। ਇਹ ਅਸੀਂ ਅੱਜ ਜਥੇਬੰਦੀ ਵੱਲੋਂ, ਉਗਰਾਹਾਂ ਜਥੇਬੰਦੀ ਵੱਲੋਂ ਆਪਾਂ ਇਸ ਪੈਲੀ 'ਚ ਬੈਠੇ ਆ। ਉਹਨਾਂ ਅੱਜ ਕਿਹਾ ਸੀ ਵੀ ਅਸੀਂ ਅੱਜ ਦਖਲ ਦੇਣਾ।
ਇਹ ਉਹੀ ਪੈਲੀ ਹੈ?
ਹਾਂ, ਉਸੇ ਪੈਲੀ 'ਚ ਬੈਠੇ ਆ। ਇਹ ਦਖਲ ਨਹੀਂ ਹੋਣ ਦਿਆਂਗੇ। ਜਦੋਂ ਹਾਈ ਕੋਰਟ ਦੇ ਵਿੱਚ ਇਹਦਾ ਕੇਸ ਦਰਜ ਵਾ, ਡੀਸੀ ਸਾਹਿਬ ਨੇ ਮੰਨਿਆ ਵੀ ਜੋ ਫੈਸਲਾ ਹਾਈ ਕੋਰਟ ਦਾ ਹੋਏਗਾ ਉਹ ਦੋਰਾਂ ਦੋਵਾਂ ਧਿਰਾਂ ਨੂੰ ਮੰਨਿਆ ਜਾਏਗਾ।
ਪਠਾਨਕੋਟ ਡੀਸੀ?
ਹਾਂ, ਉਹਦੇ ਬਾਵਜੂਦ ਵੀ ਅੱਜ ਡੀਸੀ ਸਾਹਿਬ ਦੇ ਹੁਕਮ ਨਾਲ ਇਹ ਅੱਜ ਦਖਲ ਜਿਹੜੀ ਦਖਲ ਦੀ ਜਿਹੜੀ ਅੱਜ ਰੂਪਰੇਖਾ ਬਣਾਈ ਗਈ ਸਾਨੂੰ।
ਠੀਕ ਹੈ। ਜਦੋਂ ਡੀਸੀ ਸਾਹਿਬ ਨੇ ਕਿਹਾ ਕਿ ਦੋਨਾਂ ਦੀ ਸਹਿਮਤੀ ਦੇ ਨਾਲ ਹੀ ਅੱਗੇ ਕੋਈ ਸਟੈਪ ਲਿੱਤਾ ਜਾਏਗਾ, ਪਰ ਫਿਰ ਵੀ ਦਖਲ ਕੀਤਾ ਜਾ ਰਿਹਾ।
ਹਾਂ ਹਾਂ, ਫੇਰ ਵੀ ਦਖਲ ਦੀ ਅੱਜ ਜਤਿੰਦਰ ਜੀ ਨੂੰ ਗਰਦੌਰ ਦਾ ਫੋਨ ਆਇਆ ਵੀ ਅੱਜ ਅਸੀਂ ਇੱਥੇ ਦਖਲ ਦੇਣ ਆਉਣਾ ਔਰ ਡੀਸੀ ਦੇ ਹੁਕਮ ਨਾਲ ਆਉਣਾ, ਤੇ ਅਸੀਂ ਅੱਜ ਸਾਰੀ ਜਥੇਬੰਦੀ ਸਾਡੀ ਇੱਥੇ ਪੈਲੀ 'ਚ ਬੈਠੀ ਆ। ਦਖਲ ਨਹੀਂ ਹੋਣ ਦਿਆ ਗਿਆ, ਕਬਜ਼ਾ ਨਹੀਂ ਹੋਣ ਦਿਆ ਜਿੰਨਾ ਚਿਰ ਹਾਈ ਕੋਰਟ ਦਾ ਫੈਸਲਾ ਨਹੀਂ ਆਉਂਦਾ।
ਕਿੰਨੀਆਂ ਕਿਸ਼ਤਾਂ ਪੈਂਡਿੰਗ ਨੇ?
ਇਹ ਕਿਸ਼ਤਾਂ ਕੋ ਕਰਜ਼ਾ ਕੋ ਪਹਿਲੇ ਤਾਰਿਆ ਵੀ ਇਹ ਕਿਸ਼ਤਾਂ।
ਇੰਟੀਮੇਸ਼ਨ ਦਿੱਤਾ ਗਿਆ ਸੀ? ਨੋਟਿਸ ਕੋਈ ਆਇਆ ਸੀਗਾ ਕਿ ਤੁਸੀਂ ਆਪਣੇ ਵਿਦਆਊਟ ਨੋਟਿਸ ਐਕਸ਼ਨ?
ਨਾ ਨਾ, ਕੋਈ ਨੋਟਿਸ ਨਹੀਂ, ਕੋਈ ਕੋਈ ਦੱਸਿਆ ਹੀ ਨਹੀਂ ਇਹਨੂੰ। ਅੰਦਰ ਬਹਿ ਕੇ, ਏਸੀ ਕਮਰਿਆਂ ਦੇ ਵਿੱਚ ਬਹਿ ਕੇ ਜਿਹੜੀ ਇਹਦੀ ਰੂਪਰੇਖਾ ਬਣਾਈ ਗਈ, ਪਾਰਟੀ ਸੱਦ ਕੇ ਉਹਨਾਂ ਨੂੰ ਰਜਿਸਟਰੀ ਕੀਤੀ ਗਈ।
ਇਹ ਕਿਹਨਾਂ ਦੇ ਤੁਸੀਂ ਮਤਲਬ ਲੱਗਦਾ ਤੁਹਾਨੂੰ ਧੱਕੇਸ਼ਾਹੀ ਕਿਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ?
ਇਹ ਧੱਕੇਸ਼ਾਹੀ ਵੇਖੋ ਜੀ, ਬੈਂਕ ਮੈਨੇਜਰ ਤੇ ਮਾਲ ਮਹਿਕਮਾ।
ਕੀ ਨਾਮ ਬੈਂਕ ਮੈਨੇਜਰ ਦਾ?
ਉਹ ਪੰਜਾਬ ਸਿੰਧ ਬੈਂਕ ਦਾ ਮੈਨੇਜਰ ਦਾ ਮੈਨੂੰ ਨਾਂ ਨਹੀਂ ਪਤਾ, ਉਹ ਇੱਥੋਂ ਆਪਣਾ ਬਦਲੀ ਕਰਾ ਕੇ ਚਲਾ ਗਿਆ।
ਠੀਕ ਹੈ,
ਚਲੋ ਭਾਵੇਂ ਉਹ ਜਿੱਥੇ ਮਰਜ਼ੀ ਚਲਾ ਗਿਆ, ਉਹ ਉਹਨੂੰ ਹਾਈ ਕੋਰਟ 'ਚ ਜਵਾ ਆਪਣਾ ਜਵਾਬ ਤੇ ਦੇਵੇ। ਤਿੰਨ ਨੋਟਿਸ ਕੱਲ੍ਹ ਕੱਢਤੇ ਹਾਈ ਕੋਰਟ ਨੇ, ਇਹਨਾਂ ਨੂੰ ਸੰਮਣ ਕੱਢੇ ਆ, ਨਹੀਂ ਅੱਜ ਤੱਕ ਉੱਥੇ ਜਵਾਬ ਦਿੱਤਾ ਉਹਨਾਂ ਨੇ। ਉੱਥੇ ਜਵਾਬ ਤੇ ਦੇਣ, ਆਪਣਾ ਸਪਸ਼ਟੀ ਗੱਲ ਦੇਣ।
ਠੀਕ ਹੈ। ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਕਰਦੇ ਹਾਂ ਵੀ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਵੀ ਇਹਦੀ ਸਾਰੀ ਬੈਂਕ ਨੂੰ ਸੱਦ ਕੇ ਉੱਥੇ ਹਾਈ ਕੋਰਟ ਦੇ ਆਪਣਾ ਮੈਟਰ ਰੱਖਣ ਵੀ ਸਾਡਾ ਇਹ ਮੈਟਰ ਆ, ਉੱਥੇ ਜੋ ਹਾਈ ਕੋਰਟ ਦਾ ਆਦੇਸ਼ ਹੋਏਗਾ ਉਹਨੂੰ ਆਪਣਾ ਮੰਨਿਆ ਜਾਏਗਾ ਤੇ ਉਹ ਮੰਨਣ ਯੋਗ ਆ। ਜੇ ਉਹ ਪੈਸੇ ਜਿਹੜੇ ਆ ਚਾਲੀ ਲੱਖ ਰੁਪਈਆ, ਉਹ ਅਸੀਂ ਤਾਰਨ ਨੂੰ ਕਹਿੰਦੇ ਹਾਂ ਵੀ ਸਾਨੂੰ ਪਾ ਦੇਣ, ਅਸੀਂ ਤਾਰਦੇ ਹਾਂ, ਬੈਂਕ ਦਾ ਲੋਨ ਤਾਰਦੇ ਹਾਂ, ਪਰ ਸਾਡੀ ਪੈਲੀ ਵਾਪਸ ਕੀਤੀ ਜਾਏ।
ਸੋ ਜਿਨ੍ਹਾਂ ਨੇ ਲੋਨ ਲਿੱਤਾ ਸੀ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਭਾਜੀ ਥੋੜਾ ਅੱਗੇ ਆਓ। ਕੀ ਨਾਮ ਭਾਜੀ ਤੁਹਾਡਾ?
ਮੇਰਾ ਨਾਮ ਰਜਿੰਦਰ ਸਿੰਘ ਜੀ।
ਭਾਜੀ ਅੱਗੇ ਆਓ। ਰਜਿੰਦਰ ਸਿੰਘ।
ਹਾਂਜੀ।
ਭਾਜੀ, ਕੀ ਮਾਮਲਾ ਹੈ? ਮਤਲਬ ਕਰੋਨਾ ਦੇ ਦੌਰਾਨ ਤੁਸੀਂ ਜ਼ਮੀਨ ਲਿੱਤੀ ਸੀਗੀ ਨਾ ਤੇ ਕਿਸ਼ਤ ਲੋਨ ਲਿੱਤਾ ਸੀਗਾ,
ਮੈਡਮ, ਇਹ ਜਿੰਨੀ ਵੀ ਕਾਰਵਾਈ ਹੈ ਬੈਂਕ ਨੇ ਕੀਤੀ ਆ, ਇਹ ਮੈਨੇਜਰ ਸਾਹਿਬ ਦੇ ਰੂਮ 'ਚ ਬਹਿ ਕੇ ਹੋਈ ਆ ਔਰ ਕਰੋਨਾ ਦੇ ਦੌਰਾਨ ਹੋਈ ਆ। ਤੇ ਉਸ ਦੌਰਾਨ ਕੁਛ ਜਿਸ ਤਰ੍ਹਾਂ ਸਰਕਾਰ ਨੇ ਹਦਾਇਤਾਂ ਦਿੱਤੀਆਂ ਨੇ ਵੀ ਇੰਟਰਸਟ ਮਾਫ ਕਰਨ ਦੀ ਜਾਂ ਜੋ ਵੀ ਸੀ, ਉਸ ਦੌਰਾਨ ਕਾਫੀ ਵੀ ਪ੍ਰੋਬਲਮ ਵੀ ਸੀ ਤੇ ਫਸਲ ਨਹੀਂ ਸੀ ਸਹੀ ਟਾਈਮ 'ਤੇ ਬੀਜੀ ਗਈ ਜਾਂ ਹੋਈ ਆ ਤੇ ਨਹੀਂ ਨਾ ਹੋਣ ਦੇ ਬਰਾਬਰ ਹੋਈ। ਤੇ ਉਸ ਤੋਂ ਬਾਅਦ ਇਹਨਾਂ ਨੇ ਜਿਹੜੀ ਵੀ ਕਾਰਵਾਈ ਕੀਤੀ, ਬੈਂਕ ਮੈਨੇਜਰ ਨੇ ਡੀ ਆਰ ਟੀ ਕੋਰਟ ਦੇ ਥਰੂ ਕੀਤੀ ਹੈ। ਉਸ ਤੋਂ ਬਾਅਦ ਸਾਨੂੰ ਨਹੀਂ ਕਿਤੇ ਬੁਲਾਇਆ ਗਿਆ, ਨਾ ਕਿਤੇ ਨਿਲਾਮੀ ਦਾ ਨੋਟਿਸ ਆਇਆ, ਨਾ ਮਾਲ ਮਹਿਕਮੇ ਦੇ ਤੇ ਕਿਤੇ ਵੀ ਕੋਈ ਨਹੀਂ ਆਇਆ ਜੀ।
ਤੁਹਾਨੂੰ ਕੋਈ ਇੰਟੀਮੇਸ਼ਨ ਨਹੀਂ ਦਿੱਤਾ ਗਿਆ?
ਜੇ ਸਾਨੂੰ ਆਇਆ ਹੁੰਦਾ ਤੇ ਅਸੀਂ ਹੁਣ ਇੰਨੀ ਨੱਠ ਭੱਜ ਕਰ ਰਹੇ ਹਾਂ, ਉਦੋਂ ਕਿਉਂ ਨਾ ਕਰਦੇ?
ਬੈਂਕ ਮੈਨੇਜਰ ਨੇ ਜੋ ਵੀ ਕੀਤਾ, ਉੱਥੇ ਬਹਿ ਕੇ ਅੰਦਰ ਕੀਤਾ ਵੇ।
ਤੁਸੀਂ ਇਸ ਬਾਰੇ ਕੰਪਲੇਨ ਕੀਤੀ ਹੈ? ਕਿਸੇ ਕੋਲੋਂ ਮਦਦ ਦੀ ਗੁਹਾਰ ਲਗਾਈ?
ਮੇਰਾ ਕੋਰਟ 'ਚ ਕੇਸ ਚੱਲਦਾ ਜੀ, ਜਿਹੜੀ ਕੋਰਟ ਤੋਂ ਇਹਨਾਂ ਨੇ ਆਰਡਰ ਲਏ ਨੇ, ਉਹ ਤੇ ਅੱਪਰ ਕੋਰਟ ਦੇ ਵਿੱਚ ਕੇਸ ਚੱਲਦਾ।
ਤੁਹਾਨੂੰ ਪ੍ਰਸ਼ਾਸਨਿਕ ਕਿਸੇ ਅਧਿਕਾਰੀ ਨੂੰ ਦੱਸਣਾ ਚਾਹੀਦਾ ਸੀ ਨਾ ਇਸ ਮੈਟਰ ਦੇ ਬਾਰੇ।
ਨਹੀਂ, ਸਾਨੂੰ ਕਿਸੇ ਨੂੰ ਨਹੀਂ, ਇੱਥੇ ਤਾਂ ਦੱਸਦੇ ਨੇ ਜਦੋਂ ਕੋਰਟ ਮੈਟਰ ਹੋ ਗਿਆ ਨਾ। ਔਰ ਕਰੋਨਾ ਦੌਰਾਨ, ਕਰੋਨਾ ਤੋਂ ਬਾਅਦ ਸਾਨੂੰ ਪਤਾ ਲੱਗਾ। ਅਸੀਂ ਕੋਰਟ 'ਚ ਗਏ, ਡੀਆਰਟੀ ਦੇ ਉੱਪਰ ਕੋਰਟ ਹੈ, ਉਹਦੀ ਮੇਰੀ ਡੇਟ ਲੱਗੀ ਹੈ ਦਸ ਗਿਆਰਾਂ, ਇਸੇ ਸਾਲ ਦੇ ਵਿੱਚ ਦਸ ਗਿਆਰਾਂ ਡੇਟ ਲੱਗੀ ਹੈ। ਉਸ ਤੋਂ ਬਾਅਦ ਜਿਹੜੇ ਲੋਅਰ ਕੋਰਟ ਨੇ ਇਹਨਾਂ ਨੂੰ ਆਰਡਰ ਦਿੱਤੇ ਨੇ, ਉਹ ਆਰਡਰਾਂ ਦੇ ਅਪਲਾਈ ਸਟੇ ਵਾਸਤੇ ਅਪਲਾਈ ਅਸੀਂ ਹਾਈ ਕੋਰਟ 'ਚ ਕੀਤਾ। ਔਰ ਬੈਂਕ ਨੇ ਪਹਿਲਾਂ ਵੀ ਬਾਈ ਹੈਂਡ ਸਮਨਿੰਗ ਦੇ ਕੇ ਆਏ ਆ, ਹੁਣ ਹਾਈ ਕੋਰਟ ਦੀ ਸਮਨਿੰਗ ਵੀ ਬਾਈ ਹੈਂਡ ਇਹਨਾਂ ਨੂੰ ਦੇਣੀ ਆ। ਇਹਨਾਂ ਨੇ ਉੱਥੇ ਜਾ ਕੇ ਅਪੀਲ ਹੀ ਨਹੀਂ ਹੋਈ ਆਪਣੇ, ਹਾਂ।
ਅਪੀਅਰ ਨਹੀਂ ਹੋਏ।
ਔਰ ਹੁਣ ਜਿੰਨੀ ਦੇਰ ਇਹ ਜਾਣਗੇ ਨਹੀਂ, ਆਪਣਾ ਪੱਖ ਨਹੀਂ ਰੱਖਣਗੇ। ਹੁਣ ਹਾਈ ਕੋਰਟ 'ਚ ਵੜਨ ਦਾ ਸਾਡਾ ਮਕਸਦ ਹੀ ਇਹੀ ਹੈ ਵੀ ਸਾਨੂੰ ਸਟੇ ਕੀਤਾ ਜਾਵੇ ਥੱਲੜੇ ਆਰਡਰ ਵੀ ਜਿੰਨੀ ਦੇਰ ਡੀਆਰਟੀ ਅੱਪਰ ਜਿਹੜੀ ਆ ਵੀ ਡਿਸੀਜਨ ਨਹੀਂ ਦਿੰਦੀ। ਜੋ ਡਿਸੀਜਨ ਕੋਰਟ ਦਾ ਆਏਗਾ, ਉਹ ਮੰਨਣਯੋਗ ਹੋਏਗਾ ਸਾਡੇ ਲਈ। ਜੇ ਬਿਲਕੁਲ ਜੀ, ਕੋਰਟ ਕੋਰਟ ਕੋਈ ਵੀ ਹੈ,
ਤੁਸੀਂ ਕਿਸ਼ਤਾਂ ਤਾਰਨ ਨੂੰ ਤਿਆਰ ਹੋ? ਕਿੰਨੀਆਂ ਕਿਸ਼ਤਾਂ ਪੈਂਡਿੰਗ ਨੇ ਤੁਹਾਡੀਆਂ? ਤੁਸੀਂ ਇਹ ਦੱਸੋ, ਕਿਸ਼ਤਾਂ ਕਿੰਨੀਆਂ ਪੈਂਡਿੰਗ ਨੇ ਤੁਹਾਡੀਆਂ?
ਸਾਡਾ ਤਾਂ ਵੀਹ ਲੱਖ ਰੁਪਈਆ ਤਾਰਨਾ ਸੀ। ਹੁਣ ਜੇ ਅਗਰ ਕੋਰਟ ਕੱਲ੍ਹ ਸਾਨੂੰ ਸਟੇ ਦਿੰਦਾ, ਉਹ ਕੋਰਟ ਨੇ ਸਾਡੇ ਕੋਲ ਵੀਹ ਲੱਖ ਰੁਪਈਆ ਪਹਿਲਾਂ ਲੈਣਾ। ਕੋਰਟ ਦਾ ਅਸੂਲ ਹੈ ਜੀ, ਹਾਈ ਕੋਰਟ ਦਾ ਵੀ, ਅਗਰ ਤੁਸੀਂ ਸਟੇ ਅਪਲਾਈ ਕਰ ਰਹੇ ਹੋ ਤਾਂ ਜਿੰਨਾ ਤੁਹਾਡਾ ਲਾਉਣਾ ਅਮਾਊਂਟ ਆ, ਉਹਦਾ ਚੌਥਾ ਹਿੱਸਾ ਜਮ੍ਹਾਂ ਕਰੋ। ਅਸੀਂ ਤਿਆਰ ਹਾਂ ਬਿਲਕੁਲ। ਸਾਨੂੰ ਕੋਰਟ ਅੱਜ ਆਰਡਰ ਕਰੇ ਸੀ, ਸਵੇਰੇ ਕਰਨ ਨੂੰ ਪੈਸੇ ਦੇਣ ਨੂੰ ਤਿਆਰ ਹਾਂ, ਪਰ ਕੋਰਟ ਪ੍ਰੋਸੀਜਰ ਤੇ ਕੋਰਟ ਦਾ ਚੱਲਣਾ। ਉਸ ਤੋਂ ਬਾਅਦ ਅਸੀਂ ਫਿਰ ਮੈਡਮ ਇੱਕ ਸਭ ਤੋਂ ਵੱਡਾ ਦੇਖੋ ਧੱਕਾ ਸਾਡੇ ਨਾਲ ਕੀ ਹੋਇਆ, ਮਾਲ ਮਹਿਕਮੇ ਦੀ ਨੌਲੇਜ 'ਚ ਗੱਲ ਲਿਆਂਦੀ, ਫਰਦ 'ਚ ਇੰਦਰਾਜ ਕਰਵਾਇਆ ਗਿਆ ਬਕਾਇਦਾ, ਡੀਸੀ ਸਾਹਿਬ ਦੇ ਆਰਡਰਾਂ ਤੇ ਸਾਰਾ ਕੰਮ ਹੋਇਆ, ਲੀਗਲ ਪ੍ਰੋਸੈਸ ਹੈ, ਹਰੇਕ ਚੀਜ਼ ਦਾ ਪ੍ਰੂਫ ਆ ਮੇਰੇ ਕੋਲ। ਔਰ ਬਕਾਇਦਾ ਉਹਦੇ ਤੇ ਰਬੜ ਪਾ ਕੇ ਇੰਦਰਾਜ ਕੀਤਾ ਗਿਆ ਵੀ ਜਿੰਨੀ ਦੇਰ ਕੋਰਟ ਕੇਸ ਚੱਲਦੇ ਅੱਗੇ ਫਰਦਰ ਕੋਈ ਕਾਰਵਾਈ ਨਾ ਕੀਤੀ ਜਾਵੇ। ਪ੍ਰਧਾਨ ਜੀ ਨੂੰ ਦਿਖਾਇਆ ਗਿਆ, ਫਰਦ ਸਾਡੇ ਕੋਲ ਆ, ਹਰੇਕ ਪ੍ਰੂਫ ਸਾਡੇ ਕੋਲ ਆ। ਇਹਨਾਂ ਨੇ ਦੁਬਾਰਾ ਡੀਸੀ ਸਾਹਿਬ ਦੇ ਕਹਿਣ ਤੇ ਐਪਲੀਕੇਸ਼ਨ ਲਿਖਾਈ ਗਈ, ਲਿਖਾ ਕੇ ਉਹ ਫਰਦ ਦਾ ਇੰਦਰਾਜ ਦਿਖਾਇਆ ਗਿਆ, ਸਭ ਕੁਝ ਕੀਤਾ ਗਿਆ। ਸਾਨੂੰ ਪੂਰਾ ਉਹਨਾਂ ਨੇ ਵਿਸ਼ਵਾਸ 'ਚ ਲਿਆ ਵੀ ਨਹੀਂ, ਅੱਗੇ ਕਰਦੇ ਕੋਈ ਕਾਰਵਾਈ ਨਹੀਂ ਹੋਏਗੀ। ਪਰਸੋਂ ਗਰਦੌਰ ਸਾਹਿਬ ਦਾ ਮੈਨੂੰ ਫੋਨ ਆਇਆ ਵੀ ਸਾਨੂੰ ਬਾਰਾਂ ਤਰੀਕ ਫੇਰ ਰੱਖਤੀ ਹੈ। ਫਿਰ ਰਜੇਸ਼ ਮਹਾਜਨ ਜੀ।
ਇਹ ਗਰਦੌਰ ਸਾਹਿਬ ਕੌਣ ਨੇ?
ਦੂਸਰੀ ਗੱਲ,
ਕੌਣ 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 ਨੇ ਰਜੇਸ਼ ਮਹਾਜਨ?
ਇਹ ਗਰਦੌਰ ਨੇ ਸਾਡੇ, ਹਾਂ।
ਅੱਛਾ ਅੱਛਾ, ਗਰਦੌਰ, ਠੀਕ ਹੈ।
ਤਾਂ ਉਸ ਤੋਂ ਬਾਅਦ ਕੀ ਹੋਇਆ ਮੈਮ, ਇਹ ਪਹਿਲਾਂ ਤਾਂ ਮੈਨੂੰ ਦੱਸਦੇ ਹੀ ਨਹੀਂ ਸੀ। ਜਿਸ ਤਰ੍ਹਾਂ ਵੀ ਅੱਜ ਦਖਲ ਦਾ ਟਾਈਮ ਰੱਖਣਾ, ਸਵੇਰੇ ਅਰਲੀ ਮਾਰਨਿੰਗ ਉਹਨਾਂ ਨੇ ਆਣ ਕੇ ਮੈਨੂੰ ਦੱਸਣਾ ਵੀ ਹਾਂ ਜੀ ਅੱਜ ਦਖਲ ਹੈ, ਵੀ ਇਹ ਕੋਈ ਕਾਰਵਾਈ ਨਾ ਕਰ ਸਕੇ ਵੀ ਜਾਂ ਕੋਈ ਹੋਰ ਕੋਈ ਆਪਣੇ ਵੀ ਜਥੇਬੰਦੀ ਨੂੰ ਨਾ ਕਹਿ ਸਕੇ। ਹੁਣ ਉਹਨਾਂ ਨੇ ਮੈਨੂੰ ਪਰਸੋਂ ਦੱਸਿਆ ਤੇ ਵੀ ਦਖਲ ਹੈ। ਅਸੀਂ ਗਏ ਪਰਸੋਂ ਵੀ ਡੀਸੀ ਸਾਹਿਬ ਨੂੰ ਮਿਲ ਕੇ ਆਏ ਆ, ਤਹਿਸੀਲਦਾਰ ਸਾਹਿਬ ਨੂੰ ਵੀ ਮਿਲ ਕੇ ਆਏ ਆ, ਤੇ ਉਹ ਕਹਿੰਦੇ ਵੀ ਉਹ ਜਿਸ ਤਰ੍ਹਾਂ ਵੀ ਉਹਨਾਂ ਨੇ ਸਾਡਾ ਫਿਰ ਵੀ ਪੱਖ ਪੂਰਾ ਪ੍ਰੋਪਰ ਸੁਣਿਆ ਨਹੀਂਗਾ। ਉਹਨਾਂ ਨੇ ਮੇਰੇ ਕੋਲ ਅਪੀਲ ਦੀ ਕਾਪੀ ਮੰਗੀ, ਅੱਜ ਖੁਦ ਪ੍ਰਧਾਨ ਜੀ ਦੇ ਕੇ ਆਏ ਔਰ ਫਿਰ ਦੁਬਾਰਾ ਹੀ ਵਿਖਾਈ। ਉਹਨਾਂ ਨੇ ਇੱਕ ਵਾਰੀ ਵੀ ਉਹਨੂੰ ਪੰਨਾ ਚੱਕ ਕੇ ਵੇਖਿਆ ਨਹੀਂ ਵੀ ਇਹ ਅਪੀਲ ਕੀ ਹੈ ਕਿ ਨਹੀਂ ਹੈ, ਕਿ ਨਹੀਂ ਚੱਲਦੀ ਹੈ ਕਿ ਨਹੀਂ ਚੱਲਦੀ। ਫਿਰ ਮੈਂ ਵਕੀਲ ਸਾਹਿਬ ਨਾਲ ਗੱਲ ਕੀਤੀ, ਵਕੀਲ ਸਾਹਿਬ ਕਹਿੰਦੇ ਜੋ ਕਾਰਵਾਈ ਕਰਦੇ ਉਹਨਾਂ ਨੂੰ ਕਰਨ ਦੇ, ਕੋਈ ਗੱਲ ਨਹੀਂ। ਇਹਨਾਂ ਨੂੰ ਮੈਂ ਹਾਈ ਕੋਰਟ 'ਚ ਆਪੀ ਵੀ ਇਹਨਾਂ ਨੂੰ ਪੁੱਛਾਂਗਾ ਵੀ ਤੁਸੀਂ ਇਹ ਕਿੱਦਾਂ ਕੀਤਾ ਵੀ ਜਦੋਂ ਇਹ ਪੈਂਡਿੰਗ ਆ ਕੇਸ।
ਫਿਰ ਇਹਨਾਂ ਨੂੰ ਜਦੋਂ ਦੇਖੋ ਮੈਮ, ਇੱਕ ਕੋਰਟ ਦੇ ਕੇਸ ਹਾਰਦਿਆਂ ਦਾ ਉੱਪਰ 'ਚ ਜਾਣਾ ਹੀ ਪੈਂਦਾ ਔਰ ਜਿੰਨੀ ਦੇਰ ਅਪੀਲ ਪੈਂਡਿੰਗ ਆ, ਉਨੀ ਦੇਰ ਕੋਈ ਕਾਰਵਾਈ ਬਣਦੀ ਨਹੀਂ ਗੀ। ਤੇ ਉਹਦੀ ਡੇਟ ਮੇਰੀ ਦਸ ਗਿਆਰਾਂ ਲੱਗੀ ਹੈ, ਉਸ ਡੇਟ ਉਹਦੇ ਵੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤੇ ਕਹਿੰਦੇ ਆ ਵੀ ਸਾਨੂੰ ਕੋਰਟ ਜੋ ਡਿਸੀਜਨ ਦੇਗਾ, ਉਸ ਤੋਂ ਬਾਅਦ ਜੋ ਵੀ ਡਿਸੀਜਨ ਹੋਏਗਾ ਦੋਨਾਂ ਪਾਰਟੀਆਂ ਨੂੰ ਮੰਨਣ ਯੋਗ ਹੋਏਗਾ, ਚਾਹੇ ਉਹ ਮੇਰੀ ਫੇਵਰ ਚ ਆਏ ਚਾਹੇ ਉਹਨਾਂ ਦੀ ਫੇਵਰ ਚ ਆਏ।
ਹੁਣ ਤੁਹਾਡੇ ਧੱਕੇ ਨਾਲ ਅ, ਕਬਜ਼ਾ ਕਰਨ ਦੀ ਕੋਸ਼ਿਸ਼ ਕਰਨ ਦੇ।
ਹਾਂਜੀ ਹਾਂਜੀ, ਧੱਕੇ ਨਾਲ।
ਉਹ ਕੌਣ ਨੇ ਥਰਡ ਪਾਰਟੀ, ਕੌਣ ਹੈ ਸੈਕਿੰਡ ਪਾਰਟੀ?
ਔਰ ਥਰਡ ਪਾਰਟੀ ਦਾ ਸਭ ਤੋਂ ਦੇਖੋ, ਮੇਰੀ ਜ਼ਮੀਨ ਉਹ ਪਾਰਟੀ ਛੇ ਲੱਖ ਰੁਪਏ ਨੂੰ ਖਰੀਦ ਰਹੀ ਹੈ, ਨੀਲਮ ਦੇਵੀ ਹੈ। ਅਸੀਂ ਉਹਨੂੰ ਪਹਿਲਾਂ ਜ਼ਮੀਨ ਅਠਾਰਾਂ ਲੱਖ ਨੂੰ ਵੇਚ ਚੁੱਕੇ ਹਾਂ। ਮਾਰਕੀਟ ਵੈਲਿਊ ਦੇ ਹਿਸਾਬ ਨਾਲ ਉਹ ਅਠਾਰਾਂ ਲੱਖ ਰੁਪਏ ਦੇ ਹਿਸਾਬ ਨਾਲ ਸਾਡੇ ਕੋਲ ਲੈ ਚੁੱਕੇ ਆ ਔਰ ਸਾਰਾ ਪ੍ਰੂਫ ਸਾਡੇ ਕੋਲ ਹੈ। ਆਹੀ ਰਜਿਸਟਰੀ ਵੀ ਕਰਾਈ ਆ, ਸਾਡੇ ਕੋਲ ਬਿਆਨੇ ਦੀ ਵੀ ਕਾਪੀ ਆ, ਹਰੇਕ ਚੀਜ਼ ਹੈ। ਜਾਣ ਕੇ ਮਿਲੀ ਭੁਗਤ ਇੱਕ ਮੈਨੇਜਰ ਦੀ ਰਿਸ਼ਵਤ ਕਰਕੇ ਇਹਨਾਂ ਨੇ ਪੂਰਾ ਪ੍ਰੋਪੋਗੰਡਾ ਕੀਤਾ। ਕਿਸੇ ਪਿੰਡ 'ਚ ਸਾਡੇ ਮੇਰੇ ਪਿੰਡ ਦੇ ਸਾਰੇ ਬੰਦੇ ਆਏ ਨੇ, ਕਿਸੇ ਨੂੰ ਵੀ ਪੁੱਛ ਸਕਦੇ ਹੋ, ਸਾਡੇ ਪਿੰਡ 'ਚ ਕੋਈ ਇਤਲਾਹ ਨਹੀਂ ਹੋਇਆ। ਕੋਈ ਇਤਲਾਹ ਹੁੰਦੀ ਹੈ ਵੀ ਕੁਰਕਰੀ ਹੋਣੀ ਆ, ਟਾਈਮ ਫਿਕਸ ਕੀਤਾ ਜਾਂਦਾ, ਮਾਲ ਮਹਿਕਮੇ ਨੂੰ ਲਿਆਂਦਾ ਜਾਂਦਾ, ਕਿਸੇ ਨੂੰ ਕੋਈ ਪਤਾ ਨਹੀਂਗਾ।
ਤੁਸੀਂ ਮੰਗ ਕੀ ਕਰਦੇ ਹੋ ਇਹ ਦੱਸੋ, ਕੋਈ ਮਦਦ ਮਦਦ ਦੀ ਗੁ- ਗੁਹਾਰ ਲਗਾਉਂਦੇ ਹੋ ਤੁਸੀਂ ਪ੍ਰਸ਼ਾਸਨਿਕ ਅਧਿਕਾਰੀਆਂ ਤੋਂ ਵੀ?
ਇਨਸਾਫ ਹੋਣਾ ਚਾਹੀਦਾ। ਬਿਲਕੁਲ, ਪ੍ਰਸ਼ਾਸਨ ਨੂੰ ਚਾਹੀਦਾ ਉਹ ਸਾਡਾ ਪੱਖ ਸੁਣਨ, ਪੱਖ ਸੁਣ ਕੇ ਧੱਕਾ ਨਾ ਕਰਨ। ਔਰ ਮਜਬੂਰਨ ਧੱਕੇ ਕਰਕੇ ਅੱਜ ਜਥੇਬੰਦੀ ਇਕੱਠੀ ਹੋਈ ਹੈ, ਇਹਨਾਂ ਕੋਲ ਪੱਖ ਰੱਖਿਆ, ਇਹਨਾਂ ਸੁਣਿਆ, ਇਹ ਸਾਡੇ ਨਾਲ ਨੇ, ਠੀਕ ਹੈ ਨਾ। ਇਹ ਪ੍ਰਸ਼ਾਸਨ ਧੱਕਾ ਨਾ ਕਰੇ, ਵੀ ਕੋਰਟ ਦੀ ਵੇਟ ਕਰਨ।
ਠੀਕ ਹੈ, ਠੀਕ ਹੈ।
ਵੇਖੋ, ਜਿਹੜਾ ਉਹਨਾਂ ਨੇ ਮਸਲਾ ਤੁਹਾਨੂੰ ਸਾਰਾ ਵਿਸਤਾਰ ਪੂਰਵਕ ਦੱਸ ਦਿੱਤਾ। ਹਰ ਕਿਸਾਨ ਜਿਹੜਾ ਉਹ ਬੈਂਕ ਤੋਂ ਲੋਨ ਲੈਂਦਾ ਹੀ ਹੈ, ਪਰ ਕਿਸ ਬੈਂਕ ਕੋਲ ਕੋਈ ਅਥਾਰਟੀ ਨਹੀਂ ਕਿ ਉਹ ਬਿਨਾਂ ਕਿਸਾਨ ਨੂੰ ਕੋਈ ਨੋਟਿਸ ਦਿੱਤਿਆਂ, ਈਵਨ ਕਿ ਜੇ ਨੋਟਿਸ ਭੇਜ ਵੀ ਦੇਣ ਨਾ, ਤੇ ਸਿਰਫ ਆਪਣੇ ਜਿਹੜੇ ਉਹਨਾਂ ਦਾ ਅਮਾਊਂਟ ਹੁੰਦਾ ਨਾ, ਉਹਦਾ ਮਤਲਬ ਕਿ ਉਹ ਕਰ ਸਕਦੇ ਆ ਕਿ ਸਾਨੂੰ ਕਿਸੇ ਤਰ੍ਹਾਂ ਦਵਾਇਆ ਜਾਏ ਅਦਾਲਤ ਰਾਹੀਂ ਵੀ। ਪਰ ਕੋਈ ਵੀ ਬੈਂਕ ਇਹ ਅਥਾਰਟੀ ਨਹੀਂ ਰੱਖਦਾ ਵੀ ਕਿਸੇ ਕਿਸਾਨ ਦੀ ਉਹ ਰਜਿਸਟਰੀ ਥਰਡ ਪਾਰਟੀ ਨੂੰ ਕਰ ਦੇ। ਇਹਦੇ ਵਿੱਚ ਜਿੱਥੇ ਅਸੀਂ ਬੈਂਕ ਮੈਨੇਜਰ ਦੀ ਜਿਹੜੀ ਆ ਇੱਕ ਸਮਝਦੇ ਹਾਂ ਕਿ ਉਹਨੇ ਰਿਸ਼ਵਤ ਕਰਕੇ ਹੀ ਕਹਿ ਦਿੰਦੇ ਹਾਂ ਕਿ ਉਹਨੇ ਆਪ ਦੇ ਲਾਲਚ ਵੱਸ ਪਤਾ ਨਹੀਂ ਕਿੰਨਾ ਕੁ ਪੈਸਾ ਉਹਨੂੰ ਥਰਡ ਪਾਰਟੀ ਵੱਲੋਂ ਦਿੱਤਾ ਗਿਆ ਕਿ ਉਹਨੇ ਅਜਿਹਾ ਕੰਮ ਕੀਤਾ, ਤੇ ਫਿਰ ਇਹਦੇ ਵਿੱਚ ਤਹਿਸੀਲਦਾਰ, ਪਟਵਾਰੀ, ਡੀਸੀ ਸਾਹਿਬ ਸਾਰੇ ਹੀ ਜਿਹੜੇ ਨੇ ਅਸੀਂ ਕਹਿੰਦੇ ਕਿ ਸ਼ਾਮਲ ਸੀਗੇ, ਜਿਨ੍ਹਾਂ ਦੀ ਪੂਰੀ ਮਿਲੀ ਭੁਗਤ ਨਾਲ ਇਸ ਕਿਸਾਨ ਵੀਰ ਨਾਲ ਧੱਕਾ ਹੋਇਆ। ਕਿਉਂਕਿ ਦੇਖੋ, ਜੇਕਰ ਅਸੀਂ ਲੋਨ ਲੈਂਦੇ ਹਾਂ ਤੇ ਆਪਾਂ ਕਿਸਾਨ ਇਹ ਤਾਂ ਨਹੀਂ ਕਹਿੰਦੇ ਵੀ ਅਸੀਂ ਵੀ ਇਹ ਨਹੀਂ ਦੇਣਾ, ਠੀਕ ਆ। ਸਾਡੀ ਜਿਹੜੀ ਅਮਾਊਂਟ ਜਿਹੜਾ ਜਾਣਾ ਉਹ ਫਸਲ ਦੇ ਸਿਰ 'ਤੇ ਜਾਣਾ, ਤੇ ਜਦੋਂ ਸਾਡੇ ਉੱਤੇ ਕੁਦਰਤ ਦੀ ਕਿਤੇ ਮਾਰ ਪੈ ਜਾਂਦੀ ਹੈ ਤੇ ਜਾਂ ਸਰਕਾਰ ਬਣਨ ਤੋਂ ਪਹਿਲਾਂ ਜਿਹੜੇ ਸਾਡੇ ਸਾਨੂੰ ਬੜੇ ਵੱਡੇ ਵੱਡੇ ਲੋਲੀਪੋਪ ਦਿੱਤੇ ਜਾਂਦੇ ਆ ਵੀ ਤੁਸੀਂ ਵਿਆਜ ਨਹੀਂ ਤਾਰਨੇ, ਜਿਹਦਾ ਇੰਨਾ ਬੈਂਕ ਦਾ ਕਰਜ਼ਾ ਉਹ ਮਾਫ ਕੀਤੇ ਜਾਣਗੇ, ਜਿਹੜੇ ਲਾਰੇ ਲੱਪੇ ਇਹ ਸਿਆਸਤੀ ਲੋਕ ਲਾਉਂਦੇ ਆ, ਜਿਹਦੇ ਝਾਂਸੇ ਵਿੱਚ ਭੋਲੇ ਭਾਲੇ ਲੋਕ ਆ ਕੇ ਤੇ ਆਪਣਾ ਜਿਹੜਾ ਵਿਆਜ ਦੇਣਾ ਥੋੜ੍ਹੀ ਦੇਰ ਵਾਸਤੇ ਬੰਦ ਕਰਦੇ ਆ, ਉਹਦੇ ਤੋਂ ਬਾਅਦ ਬੈਂਕ ਜਿਹੜੇ ਅਜਿਹੀਆਂ ਗੰਦੀਆਂ ਕਰਤੂਤਾਂ ਕਰਦੇ ਆ। ਇਹਨਾਂ ਕਰਤੂਤਾਂ ਦੇ ਰੋਕ ਲਾਉਣ ਲਈ ਅੱਜ ਅਸੀਂ ਪਿੰਡ ਗੂੜੇ ਵਿੱਚ ਬੈਠੇ ਹਾਂ ਤੇ ਇੱਥੇ ਸਰਕਾਰ ਨੂੰ ਅਸੀਂ ਜਾਂ ਇੱਥੋਂ ਦੇ ਪ- ਪਠਾਨਕੋਟ ਦੇ ਡੀਸੀ ਸਾਹਿਬ ਨੂੰ ਚੇਤਾਵਨੀ ਦਿੰਦੇ ਹਾਂ ਵੀ ਕਿਤੇ ਇਸ ਜਗ੍ਹਾ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਨਾ ਕਰਿਓ, ਜਥੇਬੰਦੀ ਅਗਲੇ ਪਾਸੇ ਇਸ ਕਿਸਾਨ ਦੇ ਵੀਰ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਆ।
ਡਾਇਰੈਕਟ ਤੁਸੀਂ ਕੋਰਟ ਦਾ ਰੁਖ ਕੀਤਾ ਜਾਂ ਪ੍ਰਸ਼ਾਸਨਿਕ ਕਿਸੇ ਅਧਿਕਾਰੀ ਨੂੰ ਵੀ ਇਨਫੋਰਮ ਕੀਤਾ ਇਸ ਬਾਰੇ?
ਜਿਹੜੀ ਤੇ ਉਹ ਫੈਮਿਲੀ ਦਾ ਤੁਹਾਨੂੰ ਸਾਰਾ ਦੱਸ ਦਿੱਤਾ, ਕਿਉਂਕਿ ਉਹ ਤੇ ਜਿਹੜੇ ਉਹਨਾਂ ਦੇ ਵੱਲੋਂ ਲੀਗਲ ਕਾਰਵਾਈ ਉਹ ਤੇ ਉਹ ਕਰਨਗੇ ਹੀ, ਪਰ ਲੀਗਲ ਕਾਰਵਾਈ ਦੇ ਦਰਮਿਆਨ ਜੇਕਰ ਡੀਸੀ ਸਾਹਿਬ ਜਾਂ ਪਟਵਾਰੀ ਗਰਦੌਰ ਰਲ ਮਿਲ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਆ, ਤੇ ਉੱਥੇ ਫਿਰ ਕਿਸਾਨ ਜਥੇਬੰਦੀਆਂ ਜਿਹੜੀਆਂ ਅਜਿਹੀਆਂ ਚੀਜ਼ਾਂ ਦੇ ਉੱਤੇ ਰੋਕ ਲਾਉਣ ਲਈ ਅੱਗੇ ਵੱਧਦੀਆਂ।
ਸੋ ਬਹੁਤ ਬਹੁਤ ਧੰਨਵਾਦ। ਸੋ ਦੱਸ ਦਈਏ ਕਿ ਪਿੰਡ ਗੂੜਾ ਕਲਾਂ ਦੇ ਵਿੱਚ ਅਸੀਂ ਮੌਜੂਦ ਹਾਂ ਔਰ ਕਿਸਾਨ ਜਥੇਬੰਦੀਆਂ ਦੇ ਵੱਖ-ਵੱਖ ਆਗੂਆਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ। ਸੋ ਦੱਸ ਦਈਏ ਕਿ ਕਰੋਨਾ ਪੀਰੀਅਡ ਦੇ ਦੌਰਾਨ ਜਿਹੜਾ ਇਹਨਾਂ ਨੇ ਲੋਨ ਜਿਹੜਾ ਹੈ ਉਹ ਲਿੱਤਾ ਸੀਗਾ ਔਰ ਉਹ ਲੋਨ ਦੀ ਕਿਸ਼ਤਾਂ ਨਾ ਚੁਕਾਉਣ ਅ, ਪਾਉਣ ਦੇ ਕਾਰਨ ਜਿਹੜਾ ਹੈ ਬੈਂਕ ਮੈਨੇਜਰ ਨੇ ਧੱਕੇਸ਼ਾਹੀ ਦੇ ਉਹਨਾਂ ਨੇ ਆਰੋਪ, ਜਿਵੇਂ ਕਿ ਕਿਸਾਨਾਂ ਨੇ ਕਿਹਾ ਕਿ ਬੈਂਕ ਮੈਨੇਜਰ ਨੇ ਮਿਲੀ ਭੁਗਤ ਦੇ ਨਾਲ ਜਿਹੜੀ ਉਹ ਜ- ਜਗ੍ਹਾ ਹੈ ਉਹ ਕਿਸੇ ਥਰਡ ਪਾਰਟੀ ਦੇ ਨਾਂ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਕੋਰਟ 'ਚ ਵੀ ਇਹਨਾਂ ਨੇ ਕੋਰਟ ਦਾ ਰੁਖ ਕੀਤਾ ਹੈ ਔਰ ਕੋਰਟ ਦੇ ਫੈਸਲੇ ਦਾ ਇੰਤਜ਼ਾਰ ਕਰ ਰਹੇ ਨੇ, ਪਰ ਕਹਿ ਰਹੇ ਨੇ ਕਿ ਕਿਸੇ ਦੀ ਸ਼ਹਿ ਦੇ ਨਾਲ, ਕਿਸੇ ਦੀ ਮਿਲੀ ਭੁਗਤ ਦੇ ਨਾਲ ਇਹ ਸਾਰਾ ਜਿਹੜਾ ਹੈ ਖੇਲ ਰਚਿਆ ਗਿਆ। ਸੋ ਡੀਸੀ ਤੇ ਵੀ ਆਰੋਪ ਜਿਹੜੇ ਨੇ, ਇਹਨਾਂ ਨੇ ਵੱਡੇ ਆਰੋਪ ਲਗਾਏ ਨੇ, ਪਟਵਾਰੀ ਤੇ ਆਰੋਪ ਲਗਾਏ ਨੇ, ਤਹਿਸੀਲਦਾਰ ਤੇ ਆਰੋਪ ਲਗਾਏ ਨੇ। ਪਰ ਸਵਾਲ ਇਹ ਹੈ ਕਿ ਜੇਕਰ ਬੈਂਕ ਤੋਂ ਤੁਸੀਂ ਲੋਨ ਲੈਂਦੇ ਹੋ, ਪ੍ਰੋਟੋਕੋਲ ਇਹ ਕਹਿੰਦਾ ਕਿ ਬੈਂਕ ਕਿਸੇ ਅ, ਤੀਜੀ ਅ, ਥਾਂ ਤੇ ਕਿਸੇ ਦੇ ਅਦਰ ਪਰਸਨ ਦੇ ਨਾਮ ਤੇ ਉਹ ਜਗ੍ਹਾ ਜਿਹੜਾ ਹੈ ਉਹ ਨਹੀਂ ਕਰ ਸਕਦੇ, ਪ੍ਰੋਟੋਕੋਲਸ ਕਹਿੰਦੇ ਨੇ। ਜ਼ਿਕਰਯੋਗ ਹੈ, ਵੱਡਾ ਸਵਾਲ ਹੈ ਕਿ ਹੁਣ ਦੇਖਣਾ ਇਹ ਬਾਕੀ ਹੋਏਗਾ ਕਿ ਕਿਆ ਅ, ਮੇ- ਅ, ਇਹਨਾਂ ਦੀ ਜਿਹੜੀ ਬੈਠ ਕੇ ਟੇਬਲ ਟਾਕ ਤੇ ਇਹਨਾਂ ਦੀ ਗੱਲ ਜਿਹੜੀ ਉਹ ਬਣ ਜਾਂਦੀ ਹੈ, ਸਿਰੇ ਲੱਗ ਜਾਂਦੀ ਹੈ। ਇਹ ਵੀ ਕਹਿ ਰਹੇ ਨੇ ਕਿਸਾਨ ਜਥੇਬੰਦੀ ਕਿ ਜਿਹੜੀ ਕਿਸ਼ਤਾਂ ਹੈ ਉਹ ਉਤਾਰ ਦਿੱਤੀ ਜਾਣਗੀ ਜੇਕਰ ਕੋਰਟ ਦਾ ਆਦੇਸ਼ ਆਉਂਦਾ ਹੈ।
ਮੈਡਮ, ਜਿਹੜੀ ਤੁਸੀਂ ਖਬਰ ਪੁੱਛ ਰਹੇ ਹੋ ਨਾ, ਉਹਦੇ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ ਹੈਗਾ।
ਹਾਂਜੀ,
ਉਹ ਬੇਸਿਕਲੀ ਦਖਲ ਜਿਹੜਾ ਹੈਗਾ ਆ, ਉਹ ਜਿਹੜੀ ਸਾਡਾ ਹੁੰਦਾ ਨਾ ਹਾਈ ਕੋਰਟ ਦੇ ਜੱਜ ਹੁੰਦੇ ਆ, ਉਹਨਾਂ ਨੇ ਉਹ ਆਰਡਰ ਕੀਤਾ ਹੋਇਆ ਆ, ਚਾਰ ਪੰਜ ਮਹੀਨੇ ਹੋ ਗਏ ਆ।
ਠੀਕ ਹੈ ਜੀ।
ਠੀਕ ਠੀਕ ਹੈ ਜੀ। ਉਹ ਦਖਲ ਪਾਉਣਾ ਕਨਗੋ ਨੇ, ਜਿਹੜਾ ਉਸ ਏਰੀਆ ਦਾ ਕਨਗੋ ਗਰਦਾਵਰ।
ਠੀਕ ਹੈ ਜੀ।
ਮੈਨੂੰ ਬਤੌਰ ਡਿਊਟੀ ਰਜਿਸਟਰ ਲਾਇਆ ਗਿਆ ਹੈ ਕਿ ਲਾਅ ਐਂਡ ਆਰਡਰ ਦੀ ਕੋਈ ਸਿਚੁਏਸ਼ਨ ਨੂੰ ਕੋਈ ਪ੍ਰੋਬਲਮ ਨਾ ਆਵੇ।
ਅਸੀਂ ਗੁਰਦੁਆਰ ਨੂੰ ਫੋਨ ਕੀਤਾ ਸੀਗਾ ਤੇ ਉਹ ਕਹਿੰਦੇ ਕਿ ਤਹਿਸੀਲਦਾਰ ਸਾਹਿਬ ਨਾਲ ਗੱਲ ਕਰੋ ਤੁਸੀਂ।
ਨਹੀਂ ਨਹੀਂ ਮੈਡਮ, ਦੇਖੋ ਤੁਸੀਂ ਹੁਣ ਮੇਰੀ ਗੱਲ ਸੁਣ ਰਹੇ ਹੋ ਨਾ, ਤੁਸੀਂ ਇਹਨੂੰ ਰਿਕਾਰਡ ਕਰੋ ਜਾਂ ਇਹਨੂੰ ਸੁਣੋ। ਨਹੀਂ ਭੈਣ ਜੀ, ਮੇਰੀ ਬਾਈਟ ਤਾਂ ਤਾਂ ਲਓਗੇ ਨਾ ਜੇ ਮੈਂ ਉੱਥੇ ਜਾਣਾ ਹੋਵੇ ਤਾਂ। ਮੈਂ ਤਾਂ ਡਿਊਟੀ ਮਿਨਿਸਟਰ ਨੇ, ਜੋ ਜਾਊਂਗਾ ਬਾਈਟ ਲੈ ਲਿਓ ਮੇਰੀ।
ਅੱਛਾ।
ਇਹ ਤਾਂ ਭੈਣਾ ਤਿੰਨ ਸੌ ਪਿੰਡ ਪੈਂਦਾ ਮੇਰੇ ਕੋਲ, ਮੈਂ ਤਾਂ ਕਦੇ ਵੀ ਮਤਲਬ ਜੇ ਜਾਵਾਂਗੇ ਤਾਂ ਫਿਰ ਬਾਈਟ ਲੈ ਲਿਓ, ਤੇ ਮੌਕੇ ਜਾਵਾਂਗੇ।
ਨਹੀਂ ਸਰ, ਦੇਖੋ ਨਾ, ਉਹਨਾਂ ਨੇ ਹੁਣ ਜੇ ਤੁਹਾਡੇ ਤੇ ਆਰੋਪ ਲਗਾਏ ਨੇ ਕਿ ਤਹਿਸੀਲਦਾਰ ਸਾਹਿਬ ਵਿੱਚ ਸ਼ਾਮਲ ਨੇ ਧੱਕੇਸ਼ਾਹੀ।
ਜਾਂ ਭੈਣ ਜੀ, ਰੋਪ ਲਗਾਏ ਤੇ ਤੁਸੀਂ ਲਿਖ ਦਿਓ, ਰੋਪ ਲੱਗੇ ਆ ਲਾ ਦਿਓ, ਕੋਈ ਗੱਲ ਨਹੀਂ। ਇਹ ਤਾਂ ਮਾਨਯੋਗ ਹਾਈ ਕੋਰਟ ਦੇ ਆਰਡਰ ਦੇ ਆਰਡਰ ਨੇ ਤੇ ਤੁਸੀਂ ਇਹਦੇ ਵਿੱਚ ਅਸੀਂ ਤਾਂ ਕੁਛ ਕਰਨਾ ਨਹੀਂ, ਜੋ ਸਾਨੂੰ ਸਰਕਾਰ ਜਾਂ ਕੋਈ ਟ੍ਰਿਬਿਊਨਲ ਆਰਡਰ ਕਰੇਗਾ। ਮੇਰੀ ਭੈਣ, ਮੇਰਾ ਤਾਂ ਕੰਮ ਕੋਈ ਨਹੀਂ, ਦਖਲ ਪਾਉਣੀ ਕਾਨੂੰਨ ਨੇ ਕਾਰਵਾਈ ਹੁੰਦੀ ਆ। ਠੀਕ ਹੈ ਜੀ।
ਸਰ ਦੇਖੋ, ਗੱਲ ਹੈ ਕਿ ਆਪਾਂ ਵਨ ਸਾਈਡਡ ਨਹੀਂ ਲਗਾਣੀ, ਆਪਾਂ ਦੋਨੋਂ ਪੱਖਾਂ ਤੋਂ।
ਨਹੀਂ, ਅਸੀਂ ਦੋ ਪੱਖ ਨਹੀਂ ਦੇਖ ਸਕਦੇ ਜੀ। ਦੇਖੋ, ਅਸੀਂ ਟ੍ਰਿਬਿਊਨਲ ਨੇ ਜੋ ਆਰਡਰ ਕੀਤਾ ਨਾ, ਹਾਈ ਕੋਰਟ, ਮਾਨਯੋਗ ਹਾਈ ਕੋਰਟ ਕੋਈ ਆਰਡਰ ਕਰਦਾ ਆ, ਟ੍ਰਿਬਿਊਨਲ ਕੋਈ ਆਰਡਰ ਕਰਦਾ, ਅਸੀਂ ਉਹਦੀ ਕੰਪਲਾਈਂਸ ਕਰਨੀ ਆ। ਠੀਕ ਹੈ ਜੀ।
ਕਿਆ sir bank sir
ਅਸੀਂ ਕੰਪਲਾਈਂਸ ਨਹੀਂ ਕੀਤੀ, ਉਹਨਾਂ ਨੇ ਜਾ ਕੇ ਡੀਸੀ ਸਾਹਿਬ ਜਾ ਕੇ ਕੰਟੈਂਪਟ ਪਾਤੀ।
sir bank ਕਿਆ ਥਰਡ ਪਾਰਟੀ ਦੇ ਪਾਰਟੀ ਦੇ ਨਾਂ ਤੇ ਜਗ੍ਹਾ ਕਰ ਸਕਦੀ ਹੈ? ਬੈਂਕ ਕੋਲੋਂ ਇੰਨਾ ਰਾਈਟ ਹੈਗਾ?
ਭੈਣ ਜੀ, ਸਾਨੂੰ ਇਸ ਗੱਲ ਦਾ ਨਹੀਂ ਪਤਾ। ਉਹਨਾਂ ਨੇ ਜਾ ਕੇ ਨਾ ਡਿਲੇ ਦੀ ਕੰਟੈਂਪਟ ਪਾਤੀ ਡੀਸੀ ਸਾਹਿਬ ਦੇ ਉੱਤੇ ਕਿ ਡੀਸੀ ਸਾਹਿਬ ਨੇ ਜਾਂ ਤਹਿਸੀਲਦਾਰ ਨੇ ਜਾ ਕੇ ਤੇ ਇੱਥੇ ਤੁਸੀਂ ਕਾਰਵਾਈ ਕੋਈ ਨਹੀਂ ਕੀਤੀ। ਉਹ 'ਚ ਸਾਨੂੰ ਸ਼ੋਕਾ ਨੋਟਿਸ ਜਾਰੀ ਹੋ ਗਿਆ, ਕਾਰਨ ਦੱਸੋ ਨੋਟਿਸ।
ਠੀਕ ਹੈ ਜੀ।
ਠੀਕ ਹੈ ਜੀ, ਉਹ ਪੜ੍ਹ ਕੇ ਗਏ ਆ, ਕਿਸਾਨ ਯੂਨੀਅਨ ਵਾਲੇ ਸਾਰੇ ਆਏ ਸੀਗੇ ਮੇਰੇ ਕੋਲ, ਉਹ ਵੇਖ ਕੇ ਗਏ ਆ ਸਾਰਾ ਕਾਰਨ ਦੱਸੋ ਨੋਟਿਸ ਜਾਰੀ ਜਿਹੜਾ ਹੋਇਆ। ਤੁਸੀਂ ਡਿਲੇ ਕਿਉਂ ਕੀਤੀ ਆ? ਡਿਲੇ ਸਾਡੇ ਕੋਲ ਤਾਂ ਹੋ ਗਈ ਵੀ ਇਲੈਕਸ਼ਨ ਸੀਗੀ, ਉੱਥੇ ਹੀ ਰੁੱਝੇ ਹੋਏ ਸੀਗੇ। ਠੀਕ ਹੈ ਨਾ ਜੀ, ਅਸੀਂ ਕਿਸੇ ਕੋਲ ਹੁਣ ਇੰਨੇ ਪਿੰਡ ਅਸੀਂ ਦੱਸ ਨਹੀਂ ਸਕਦੇ ਬਰੀਫ 'ਚ ਆ ਕੇ। ਤੁਸੀਂ ਇਸ ਤਰ੍ਹਾਂ ਕਾਨੂੰਨ ਨੇ ਦਖਲ ਪਾਉਣਾ ਆ, ਦਖਲ ਦੀ ਕਾਰਵਾਈ ਉਹਨਾਂ ਕੋਲ ਸਭ ਕੁਛ ਹੈਗੀ ਆ। ਜਦੋਂ ਇੱਕ ਨੰਬਰ ਦੋ ਹੋਰ ਸਾਡੇ ਕੋਲ ਉੱਥੋਂ ਪਟਵਾਰੀ ਰਿਟਾਇਰਡ ਹੋ ਗਿਆ, ਪਟਵਾਰੀ ਦੇ ਹੁਣ ਨਵੇਂ ਦੇ ਆਰਡਰ ਅਸੀਂ ਰਿਪੋਰਟ ਕੀਤੀ, ਨਵਾਂ ਪਟਵਾਰੀ ਆਊਗਾ ਤਾਂ ਫਿਰ ਅਸੀਂ ਅੱਗੇ ਕਾਰਵਾਈ ਸ਼ੁਰੂ ਕਰਨੀ ਹੈ। ਹੋਰ ਸਾਡੇ ਕੋਲ ਉੱਥੋਂ ਪਟਵਾਰੀ ਰਿਟਾਇਰਡ ਹੋ ਗਿਆ, ਪਟਵਾਰੀ ਦੇ ਹੁਣ ਨਵੇਂ ਦੇ ਆਰਡਰ ਅਸੀਂ ਰਿਪੋਰਟ ਕੀਤੀ, ਨਵਾਂ ਪਟਵਾਰੀ ਆਊਗਾ ਤਾਂ ਫਿਰ ਅਸੀਂ ਅੱਗੇ ਕਾਰਵਾਈ ਸ਼ੁਰੂ ਕਰਨੀ ਹੈ। ਹੋਰ ਸਾਡੇ ਕੋਲ ਉੱਥੋਂ ਪਟਵਾਰੀ ਰਿਟਾਇਰਡ ਹੋ ਗਿਆ, ਪਟਵਾਰੀ ਦੇ ਹੁਣ ਨਵੇਂ ਦੇ ਆਰਡਰ ਅਸੀਂ ਰਿਪੋਰਟ ਕੀਤੀ, ਨਵਾਂ ਪਟਵਾਰੀ ਆਊਗਾ ਤਾਂ ਫਿਰ ਅਸੀਂ ਅੱਗੇ ਕਾਰਵਾਈ ਸ਼ੁਰੂ।
ਸੋ ਦੇਖਣਾ ਇਹ ਬਾਕੀ ਹੋਏਗਾ ਕਿ ਹੁਣ ਕਿੱਥੋਂ ਤੱਕ ਇਹਨਾਂ ਦਾ ਧਰਨਾ ਜਿਹੜਾ ਉਹ ਜਾਂਦਾ, ਜਾਂ ਇਹਨਾਂ ਨੂੰ ਜਗ੍ਹਾ ਜਿਹੜੀ ਹੈ, ਲੋਨ ਉਤਾਰ ਦਿੰਦੇ ਨੇ, ਜਗ੍ਹਾ ਜਿਹੜੀ ਇਹਨਾਂ ਨੂੰ ਵਾਪਸ ਮਿਲ ਜਾਂਦੀ ਹੈ। ਦੇਖਦੇ ਰਹੋ ਤੁਸੀਂ K R T news, ਮੇਰੇ ਨਾਲ ਮੈਂ ਮਹਿਕ ਰੰਧਾਵਾ, ਸਹਿਯੋਗੀ ਰਿੱਕੀ ਮਨਾਸ ਦੇ ਨਾਲ। ਨਮਸਕਾਰ।